ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ, ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ, ਉਹਨਾਂ ਦੇ ਨਾਲ ਵਿਜ਼ਿਟ ਕਰ ਰਹੇ ਹਾਂ। ਜਿੱਥੇ ਜਿੱਥੇ ਫਿਜ਼ੀਬਿਲਟੀ ਹੈ, ਜਿੱਥੇ ਕੋਈ ਮੁਸ਼ਕਲ ਆ ਰਹੀ, ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ, ਤਾਂ ਕਿ ਜਾਂ ਤੇ ਰੇਲਵੇ ਅੰਡਰਪਾਸ ਬਣਨਗੇ ਜਾਂ ਰੇਲਵੇ ਓਵਰਬ੍ਰਿਜ ਬਣਨਗੇ। ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ, ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉਤਰ ਕੇ ਇਹਨਾਂ ਚੀਜ਼ਾਂ ਨੂੰ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ੀਬਿਲਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ, ਉੱਥੇ ਫਿਜ਼ੀਬਲ ਨਹੀਂਗਾ। ਸੋ ਅੱਜ ਪਹਿਲਾਂ ਸ਼ਿਵਾਲਾ ਫਾਟਕ ਅਸੀਂ ਜਾ ਕੇ ਆਏ ਹਾਂ, ਹੁਣ ਅਸੀਂ ਇਸ ਵੇਲੇ ਖੜ੍ਹੇ ਹਾਂ ਐਸ ਵਨ ਫਾਟਕ, ਜੌੜਾ ਫਾਟਕ ਦੇ। ਇੱਥੇ ਇੱਕ ਤੇ ਅੰਡਰਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ, ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ ਚਾਲੀ ਖੂਹ ਨੂੰ, ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੋਣ ਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ, ਪਰ ਅਸੀਂ ਟੈਂਪਰੇਰੀ ਤੌਰ ਤੇ ਸਰ ਰਿਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਿੰਨਾ ਚਿਰ ਇਹਦਾ ਹੱਲ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਹੋ ਜੂ, ਕਿਉਂਕਿ ਸਬਜ਼ੀ ਮੰਡੀ ਨੂੰ ਵੀ ਉਹ ਰਾਹ ਨਿਕਲਦਾ ਹੈ। ਸੋ ਅਸੀਂ ਇਹਨੂੰ ਹੁਣ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ, ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ, ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ, ਕਿਉਂਕਿ ਇੱਥੇ ਟ੍ਰੈਫਿਕ ਘੱਟ ਹੈ, ਪਰ ਕਾਰਪੋਰੇਸ਼ਨ ਕੋਲ ਪੈਸੇ ਹੈ ਨਹੀਂ। ਜਿੱਦਾਂ ਰੀਗੋ ਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ, ਉਹਨਾਂ ਕੋਲ ਪੈਸੇ ਹੈ ਨਹੀਂ ਸੀ, ਉਹ ਮੈਂ ਸਰਕਾਰ ਤੋਂ, ਸੈਂਟਰ ਗੌਰਮੈਂਟ ਤੋਂ ਲਿਆਂਦੇ ਸੀ। ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗੌਰਮੈਂਟ ਤੋਂ ਲਿਆਵਾਂਗੇ, ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋਲ ਕੋਈ ਫੰਡ ਨਹੀਂ ਹੈਗੇ। ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਤੋਂ ਤੁਹਾਨੂੰ ਪਤਾ ਹੀ ਹੈ, ਕਰਜ਼ਾ ਲੈ ਲੈ ਚੱਲ ਰਹੇ ਨੇ। ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬਣਨਾ ਨਹੀਂਗਾ। ਸੋ ਅਸੀਂ ਇਹਦੇ ਵਾਸਤੇ ਹੁਣ ਮੈਂ ਇਹਦੀ ਫਿਜ਼ੀਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਂਗਾ। ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਛਿਆ ਪੁਤਲੀਘਰ, ਕੋਟ ਖਾਲਸਾ, ਛੇਹਰਟਾ, ਢਪਈ, ਝਬਾਲ ਰੋਡ, ਅੰਨਗੜ੍ਹ ਔਰ ਭਗਤਾਲਾ ਮੰਡੀ, ਔਰ ਉਸ ਤੋਂ ਬਾਅਦ ਜਹਾਂਗੀਰ ਫਾਟਕ, ਕੁਛ ਮਜੀਠੇ ਦੇ ਨੇ। ਸੋ ਮੇਰਾ ਮਕਸਦ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕ੍ਰੋਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਸਾਰਿਆਂ ਦੀਆਂ ਹੀ ਅਸੀਂ ਅੱਜ ਵਿਜ਼ਿਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗੌਰਮੈਂਟ ਨੂੰ ਭੇਜਾਂਗੇ, ਇੱਕ ਪੰਜਾਬ ਗੌਰਮੈਂਟ ਨੂੰ ਵੀ ਭੇਜਾਂਗੇ। ਉਹ ਆਪਣੇ ਤੌਰ ਤੇ ਵੀ ਕਰਨ, ਅਸੀਂ ਆਪਣੇ ਤੌਰ ਤੇ ਸੈਂਟਰ ਗੌਰਮੈਂਟ ਤੋਂ ਇਹ ਅਪਰੂਵਲਾਂ ਜਿਹੜੀਆਂ ਨੇ, ਮੇਰੀ ਕੋਸ਼ਿਸ਼ ਹੈ ਕਿ ਇਸ ਟੈਨਿਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ।
ਸਰ, ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ?
ਇਹ ਤੇ ਇਹਦੇ ਬੇਟਾ ਫਿਜ਼ੀਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ, ਉਸ ਤੋਂ ਬਾਅਦ ਹੀ ਦੱਸ ਪਾਵਾਂਗੇ।
ਤੇ ਪੁਤਲੀ ਘਰ ਦੀ ਗੱਲ ਕੀਤੀ, ਅਹ ਟਿੱਬੀ ਸਾਹਿਬ ਗੁਰਦੁਆਰੇ ਦਾ ਮੇਨ ਫਾਟਕ।
ਉਹ ਵੀ ਹੁਣ ਚੱਲੇ, ਉੱਥੇ ਵੀ ਜਾ ਰਹੇ ਆ ਨਾ, ਪੁਤਲੀ ਘਰ ਫਾਟਕ ਤੇ ਉਹੀ ਹੈ ਨਾ ਪਿਪਲੀ ਸਾਹਿਬ ਗੁਰਦੁਆਰੇ ਵਾਲਾ, ਹਾਂਜੀ, ਉੱਥੇ ਹੀ ਜਾ ਰਹੇ ਹੁਣ। ਉਸ ਤੋਂ ਬਾਅਦ ਕੋਟ ਖਾਲਸਾ ਆਇਆ, ਫਿਰ ਪੁੱਤ- ਆਪਣਾ ਛੇਹਰਟਾ ਆਇਆ। ਸੋ ਜਿੱਥੇ ਮੇ ਮੇਨ ਜ਼ਿਆਦਾ ਦਿੱਕਤ ਨੇ ਉਹ ਸਾਰੇ, ਮਤਲਬ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ, ਹਾਂ ਹੁਣ ਜਿਵੇਂ ਸ਼ਿਵਾਲੇ ਅਸੀਂ ਜਾ ਕੇ ਆਏ, ਉੱਥੇ ਜ਼ਮੀਨ ਹੈ ਨਹੀਂ, ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ, ਪਰ ਉਹ ਬੀ ਐਸ ਐਫ ਦੀ ਨਿਕਲੀ ਹੈ। ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ। ਤੇ ਕੁਛ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜ਼ਿਆਦੇ ਹੋਏ ਨੇ, ਲੋਕਾਂ ਗਾਂਹ ਵਧਾਏ, ਜਾਂ ਤੇ ਉਹ ਕਬਜ਼ੇ ਛੁਡਾ ਦੇ ਸਟੇਟ ਤਾਂ ਬਣ ਸਕਦੇ। ਜਿੱਦਾਂ ਹੁਣ ਅ, ਸ਼ਿਵਾਲੇ ਵਾਲਾ ਹੈ, ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜ਼ਿਆਦਾ ਜਗ੍ਹਾ ਦਾ। ਜੇ ਤਾਂ ਉਹਨਾਂ ਕੋਲ ਕਬਜ਼ੇ ਵਾਲੀ ਜਗ੍ਹਾ ਹੈ ਤੇ ਸਰਕਾਰ ਉਹਨੂੰ ਕੋਈ ਰਹਿ- ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ, ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ। ਪਰ ਜੋ ਜਗ੍ਹਾ ਨਹੀਂ ਛੁਡਾ ਕੇ ਦਿੰਦੇ, ਫਿਰ ਉੱਥੇ ਬਣਨੇ ਔਖੇ ਹੋ ਜਾਂਦੇ ਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.